ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਆਪਣਾ ਟੌਪਿਕ ਹੋਊਗਾ, ਉਹ ਹੋਊਗਾ ਆਉਣ ਵਾਲੇ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਬਾਰੇ। ਉਹੀ ਚਿਹਰਾ, ਨਵੇਂ ਵਾਅਦੇ, ਪੰਜਾਬ ਦੋ ਹਜ਼ਾਰ ਸਤਾਈ ਦਾ ਅਖਾੜਾ ਹੁਣ ਇੱਕ ਵਾਰੀ ਫੇਰ ਭਖ ਚੁੱਕਿਆ। ਪਰ ਇਸ ਵਾਰ ਜਿਹੜੇ ਪੰਜਾਬ ਦੇ ਵੋਟਰ ਹੈ, ਉਹ ਸਿਰਫ ਉਹਨਾਂ ਨੇ ਜਿਹੜੀ VOTING ਕਰਨੀ, ਉਹ ਵਾਅਦਿਆਂ 'ਤੇ ਨਹੀਂ ਕਰਨੀ। ਉਹਨਾਂ ਨੇ ਰਿਕਾਰਡ ਦੇਖਣਾ ਵੀ ਪਾਰਟੀਆਂ ਨੇ ਪਿੱਛੇ ਕੀ ਕੀਤਾ, ਜ਼ਮੀਨੀ ਹਕੀਕਤ ਵੇਖਣਗੇ ਉਹ, ਤਾਂ ਫਿਰ ਆਪਣੀ ਜਿਹੜੀ ਇਹ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ ਉਹ ਨੇਪਰੇ ਚੜ੍ਹਨਾ। ਭਲਾ ਹਜੇ ਉਹਦੇ ਵਿੱਚ ਟਾਈਮ ਪਿਆ, ਹਜੇ ਦੋ ਸਾਲ ਪਏ ਹੈ, ਪਰ ਜੇ ਆਪਾਂ ਇਹ ਸਾਰੀ ਇਤਿਹਾਸ ਨੂੰ ਪੜ੍ਹੀਏ, ਹਿਸਟਰੀ ਨੂੰ ਪੜ੍ਹੀਏ ਵੀ ਦੋ ਪੰਜਾਬ ਦੇ ਵਿੱਚ ਜਿਹੜੇ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣ ਵਾਲੇ ਆ, ਉਹਦੇ ਵਿੱਚ ਕਿਹੜੀ ਪਾਰਟੀ ਦਾ ਪਲੜਾ ਹੋਊਗਾ, ਆਪਾਂ ਸਾਰੇ ਆਂਕੜੇ ਦੇਖਾਂਗੇ ਉਹਦੇ 'ਚ। ਜੇ ਹੁਣ ਆਪਾਂ ਗੱਲ ਕਰੀਏ ਇਹਦੇ ਵਿੱਚ ਆਪਣੀਆਂ ਮੁੱਖ ਜਿਹੜੀਆਂ ਪਾਰਟੀਆਂ, ਉਹ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਬੀ ਜੇ ਪੀ, ਕਾਂਗਰਸ ਅਤੇ ਇਹ ਆਪਣੀਆਂ ਮੁੱਖ ਪਾਰਟੀਆਂ ਨੇ। ਅਤੇ ਉਹਦੇ ਵਿੱਚ ਬੀ ਐਸ ਪੀ ਵੀ ਕੁਛ ਸੀਟ ਸ਼ੇਅਰ ਕਰਦੀ ਹੈ ਅਤੇ ਆਪਣੇ ਇੰਡੀਪੈਂਡੈਂਟਸ ਵੀ, ਉਹਨਾਂ ਦਾ ਵੀ ਵੋਟ ਸ਼ੇਅਰ ਹੈਗਾ ਜੀ। ਅਤੇ ਹੁਣ ਆਪਾਂ ਇਹ ਸਾਰਾ ਪਰਸੈਂਟੇਜ ਵਾਈਜ਼ ਦੇਖਦੇ ਹਾਂ। ਦੋ ਹਜ਼ਾਰ ਬਾਈ ਦੇ ਜਿਹੜੇ ਇਲੈਕਸ਼ਨ ਹੋਏ ਸੀ, ਜੇ ਆਪਾਂ ਉਹਦੀ ਗੱਲ ਕਰੀਏ, ਦੋ ਹਜ਼ਾਰ ਬਾਈ ਦੇ ਵਿੱਚ ਜੀ ਆਮ ਆਦਮੀ ਪਾਰਟੀ ਨੇ ਇੱਕ ਸੌ ਸਤਾਰਾਂ ਸੀਟਾਂ 'ਚੋਂ ਬਾਨਵੇਂ ਸੀਟਾਂ ਜਿੱਤੀਆਂ ਸੀ, ਜਿਹਦੇ ਵਿੱਚ ਉਹਨਾਂ ਦਾ ਜਿਹੜਾ ਵੋਟ ਪਰਸੈਂਟ ਸੀਗਾ ਜੀ ਉਹ ਤਕਰੀਬਨ ਬਿਆਲੀ ਪਰਸੈਂਟ ਸੀ ਅਤੇ ਭਗਵੰਤ ਮਾਨ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਪੰਜਾਬ ਦੇ ਮੁੱਖ ਮੰਤਰੀ ਬਣਦੇ ਹੈ। ਤਾਂ ਪੰਜਾਬ ਪੰਜਾਬ ਦੇ ਵਾਸੀਆਂ ਨੇ, ਪੰਜਾਬ ਦੇ ਲੋਕਾਂ ਨੇ ਵੋਟ ਪਾ ਕੇ ਭਗਵੰਤ ਮਾਨ ਸਾਹਿਬ ਨੂੰ ਆਪਣਾ ਮੁੱਖ ਮੰਤਰੀ ਬਣਾਇਆ ਸੀਗਾ। ਤਾਂ ਜੇ ਆਪਾਂ ਦੂਜੀ ਪਾਰਟੀ ਦੀ ਗੱਲ ਕਰੀਏ ਤਾਂ ਉਹ ਹੈਗੀ ਸ਼੍ਰੋਮਣੀ ਅਕਾਲੀ ਦਲ। ਉਹਨਾਂ ਨੇ ਜੀ ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਸੀਟਾਂ ਜਿੱਤੀਆਂ ਸੀ ਅਤੇ ਜਿਹੜਾ ਉਹਨਾਂ ਦਾ ਵੋਟ ਪਰਸੈਂਟੇਜ ਸੀਗਾ ਉਹ ਅਠਾਰਾਂ ਪੁਆਇੰਟ ਥ੍ਰੀ ਏਟ, ਮਤਲਬ ਏਟੀਨ ਪੁਆਇੰਟ ਥ੍ਰੀ ਏਟ ਸੀਗਾ, ਤਾਂ ਅਠਾਰਾਂ ਪਰਸੈਂਟ ਕਹਿ ਸਕਦੇ ਹਾਂ ਆਪਾਂ ਨੀਅਰ ਅਬਾਊਟ। ਤਾਂ ਇਹਨਾਂ ਦੀਆਂ ਜਿਹੜੀਆਂ ਸੀਟਾਂ ਸੀਗੀਆਂ, ਉਹ ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੀਆਂ ਸੀ। ਤਾਂ ਫਿਰ ਜੇ ਤੀਜੀ ਪਾਰਟੀ ਦੀ ਗੱਲ ਕਰੀਏ, ਉਹ ਸੀਗੀ ਕਾਂਗਰਸ, ਜਿਹਨੂੰ ਆਪਾਂ ਇੰਡੀਅਨ ਨੈਸ਼ਨਲ ਕਾਂਗਰਸ ਵੀ ਕਹਿੰਦੇ ਹਾਂ, I N C. ਤਾਂ ਉਹਨੇ ਇੱਕ ਸੌ ਸਤਾਰਾਂ 'ਚੋਂ ਅਠਾਰਾਂ ਸੀਟਾਂ ਜਿੱਤੀਆਂ ਸੀ ਅਤੇ ਇਹਨਾਂ ਦਾ ਜਿਹੜਾ ਵੋਟ ਪਰਸੈਂਟ ਸੀਗਾ ਜੀ ਉਹ ਨੀਅਰ ਅਬਾਊਟ ਟਵੈਂਟੀ ਥ੍ਰੀ ਪਰਸੈਂਟ, ਤੇਈ ਪਰਸੈਂਟ ਸੀਗਾ। ਤਾਂ ਦੂਜੀ ਜਿਹੜੀ ਇਹ ਤੋਂ ਬਾਅਦ ਜਿਹੜੀ ਪਾਰਟੀ ਆ ਉਹ ਬੀ ਜੇ ਪੀ ਆਉਂਦੀ ਹੈ ਜੀ। ਬੀ ਜੇ ਪੀ ਨੇ ਉਸ ਵਕਤ ਦੋ ਹਜ਼ਾਰ ਬਾਈ ਦੇ ਵਿੱਚ ਦੋ ਸੀਟਾਂ ਜਿੱਤੀਆਂ ਸੀ ਅਤੇ ਇਹਨਾਂ ਦਾ ਵੋਟ ਪਰਸੈਂਟ ਛੇ ਪੁਆਇੰਟ ਛੇ ਪਰਸੈਂਟ ਸੀਗਾ। ਫਿਰ ਬਹੁਜਨ ਸਮਾਜ ਪਾਰਟੀ ਆ ਗਈ, ਉਹਨੇ ਇੱਕ ਸੀਟ ਜਿੱਤੀ ਸੀ ਅਤੇ ਉਹਨਾਂ ਦਾ ਵੋਟ ਪਰਸੈਂਟ ਵਨ ਪੁਆਇੰਟ ਸੈਵਨ ਸੈਵਨ, ਯਾਨੀ ਕਿ ਇੱਕ ਪੁਆਇੰਟ ਸਤੱਤਰ ਪਰਸੈਂਟ ਸੀ, ਇੱਕ ਪਰਸੈਂਟ ਹੀ ਮੰਨੋ ਤੁਸੀਂ। ਫਿਰ ਆ ਗਈ ਜੀ ਜਿਹੜੇ ਇੰਡੀਪੈਂਡੈਂਟ ਆਜ਼ਾਦ ਖੜ੍ਹੇ ਹੁੰਦੇ ਆ, ਉਹਨਾਂ ਨੇ ਵੀ ਇਹ ਲਾ ਲਓ ਵੀ ਨੀਅਰ ਅਬਾਊਟ ਤਿੰਨ ਪਰਸੈਂਟ ਦੀ ਜਿਹੜਾ ਵੋਟ ਸ਼ੇਅਰ ਹੈ ਉਹ ਪ੍ਰਾਪਤ ਕੀਤਾ ਸੀ। ਅਤੇ ਫਿਰ ਲਾਸਟ 'ਤੇ ਜਿਹਨੂੰ ਆਪਾਂ ਨੋਟਾ ਕਹਿ ਦਿੰਦੇ ਹਾਂ ਜੀ, ਬਹੁਤੇ ਦਰਸ਼ਕਾਂ ਨੂੰ ਸ਼ਾਇਦ ਪਤਾ ਨਹੀਂ ਹੋਣਾ, ਜਦੋਂ ਆਪਾਂ ਵੋਟ ਪਾਉਣ ਜਾਂਦੇ ਹਾਂ ਇੱਕ ਥੱਲੇ ਨੋਟਾ ਹੁੰਦਾ। ਨੋਟਾ ਦਾ ਮਤਲਬ ਹੈ ਜੀ ਨਨ ਆਫ the above, ਵੀ ਜਿਹੜੇ ਉੱਤੇ ਜਿੰਨੇ ਵੀ ਅਹੁਦੇਦਾਰ ਨੇ, ਪਾਰਟੀਆਂ ਨੇ, ਉਹ ਸਾਨੂੰ ਉਹਨਾਂ 'ਚੋਂ ਕੋਈ ਪਸੰਦ ਨਹੀਂ। ਜੇ ਤੁਸੀਂ ਨੋਟਾ ਨੱਪ ਦੋਗੇ ਤਾਂ ਇਹ ਨੋਟਾ ਦੀ ਪਰਸੈਂਟੇਜ ਹੁੰਦੀ ਹੈ, ਅਤੇ ਜੇ ਨੋਟਾ ਦੀ ਪਰਸੈਂਟੇਜ ਕਿਸੇ ਅਸੈਂਬਲੀ 'ਚ ਜ਼ਿਆਦਾ ਹੋ ਜੇ ਨਾ, ਤਾਂ ਉਹ ਤਕਰੀਬਨ ਸਾਰੀਆਂ ਹੀ ਸੀਟਾਂ ਜਿਹੜੇ ਉਮੀਦਵਾਰ ਹੋ ਖੜ੍ਹੇ ਹੋਏ ਆ ਉਹ ਫਿਰ ਨਹੀਂ ਖੜ੍ਹੇ ਹੋ ਸਕਦੇ, ਤਾਂ ਇਹ ਵੀ ਹੁੰਦਾ। ਪਰ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਨੋਟਾ ਨੂੰ ਵੋਟ ਪਈ ਸੀ ਉਹ ਅੱਧਾ ਪਰਸੈਂਟ ਤਕਰੀਬਨ ਵੋਟ ਪਈ ਸੀ। ਅਤੇ ਇਹਦੇ ਵਿੱਚ ਫਿਰ ਆਪਣੀ ਸ਼੍ਰੋਮਣੀ ਅਕਾਲੀ ਦਲ ਵੀ ਆਉਂਦੀ ਹੈ ਜੀ ਪਾਰਟੀ ਅੰਮ੍ਰਿਤਸਰ, ਇੱਕ ਤਾਂ ਇਕੱਲੀ ਸ਼੍ਰੋਮਣੀ ਅਕਾਲੀ ਦਲ, ਇੱਕ ਹੈਗੀ ਹੈ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਦਾ ਵੋਟ ਪਰਸੈਂਟ ਉਦੋਂ ਤਿੰਨ ਪੁਆਇੰਟ ਅੱਠ ਚਾਰ ਪਰਸੈਂਟ ਸੀਗਾ। ਤਾਂ ਜੇ ਹੁਣ ਆਪਾਂ ਦੇਖੀਏ ਵੀ ਇੱਥੇ ਆਂਕੜਿਆਂ ਦੇ ਹਿਸਾਬ ਨਾਲ ਤਾਂ ਕਿਹੜੀ ਪਾਰਟੀ ਕਿੱਥੇ ਖੜ੍ਹਦੀ ਹੈ, ਤਾਂ ਉਹ ਤਾਂ ਦੋ ਹਜ਼ਾਰ ਬਾਈ 'ਚ ਵੋਟਾਂ ਪਈਆਂ ਸੀ, ਅਤੇ ਫਿਰ ਜਦੋਂ ਪਿੱਛੇ ਰੀਸੈਂਟਲੀ ਐਮ ਪੀ ਦੀਆਂ ਸੀਟਸ ਵਾਸਤੇ VOTING ਹੋਈ, ਜਿਵੇਂ ਆਪਾਂ ਕਹਿੰਦੇ ਹਾਂ ਮੋਦੀ ਬਣਾਉਣ ਵਾਸਤੇ, ਹੁਣ ਮੋਦੀ ਬਣਿਆ ਤਾਂ ਉਹ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਜਦੋਂ ਆਪਾਂ ਵੋਟਾਂ ਪਾਈਆਂ, ਮੋਦੀ ਬਣਦਾ, ਤਾਂ ਉਦੋਂ ਵੋਟ ਪਰਸੈਂਟ ਕੀ ਸੀਗਾ? ਉਦੋਂ ਨੀਅਰ ਅਬਾਊਟ ਜਿਹੜਾ ਆਮ ਆਦਮੀ ਦਾ ਵੋਟ ਪਰਸੈਂਟ ਉਹ ਘਟਿਆ ਜੀ, ਤਾਂ ਉਹਦਾ ਵੋਟ ਪਰਸੈਂਟ ਛੱਬੀ ਪਰਸੈਂਟ ਹੀ ਰਹਿ ਗਿਆ। ਅਤੇ ਉਹਦੇ ਵਿੱਚ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦਾ ਜਿਹੜਾ ਵੋਟ ਸ਼ੇਅਰ ਹੈ ਉਹ ਤਿੰਨ ਪਰਸੈਂਟ ਵੱਧ ਗਿਆ, ਅਤੇ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟ ਅਠਾਰਾਂ ਤੋਂ ਤੇਰ੍ਹਾਂ ਰਹਿ ਗਿਆ। ਬੀ ਜੇ ਪੀ ਨੇ ਆਪਣਾ ਜਿਹੜਾ ਵੋਟ ਪਰਸੈਂਟ ਹੈ ਉਹ ਦੇਖੋ, ਇਹ ਇੱਕ ਦੇਖਣ ਵਾਲੀ ਗੱਲ ਹੈ ਵੀ ਬੀ ਜੇ ਪੀ ਨੇ ਆਪਣਾ ਜਿਹੜਾ ਵੋਟ ਪਰਸੈਂਟ ਹੈ ਉਹ ਛੇ ਪੁਆਇੰਟ ਛੇ ਤੋਂ, ਜਿਹੜਾ ਕਿ ਐਮ ਐਲ ਏ ਦੀ ਸੀਟ ਚੋਣਾਂ 'ਚ ਸੀਗਾ, ਅਤੇ ਐਮ ਪੀ ਦੀਆਂ ਵਿੱਚ ਆਪਣਾ ਵੋਟ ਪਰਸੈਂਟ ਛੇ ਪੁਆਇੰਟ ਛੇ ਤੋਂ ਵਧਾ ਕੇ ਕਿੰਨਾ ਕਰਤਾ ਜੀ? ਅਠਾਰਾਂ ਪੁਆਇੰਟ ਪੰਜ ਛੇ ਪਰਸੈਂਟ ਕਰਤਾ, ਜਾਂ ਨੀਅਰ ਅਬਾਊਟ ਆਪਾਂ ਇਹ ਕਹਿ ਸਕਦੇ ਸਾਢੇ ਅਠਾਰਾਂ ਪਰਸੈਂਟ 'ਤੇ ਬੀ ਜੇ ਪੀ ਨੇ ਗਰੋਥ ਕੀਤੀ ਹੈ ਆਪਦੇ ਵੋਟ ਸ਼ੇਅਰ 'ਤੇ। ਤਾਂ ਜਿਹੜੀ ਬਹੁਜਨ ਸਮਾਜ ਪਾਰਟੀ ਸੀ ਉਹਨੇ ਵੀ ਇਨਕਰੀਜ਼ ਕੀਤਾ। ਪਹਿਲਾਂ ਉਹਨਾਂ ਦਾ ਐਮ ਐਲ ਏ the VOTING 'ਚ one point seven seven vote percent ਸੀਗਾ, ਅਤੇ ਫਿਰ ਉਹ ਐਮ ਪੀ ਦੀਆਂ ਸੀਟ ਦੇ ਵਿੱਚ ਉਹ ਕਿੰਨਾ ਹੋ ਗਿਆ ਜੀ? ਟੂ ਪੁਆਇੰਟ ਫੋਰ ਨਾਈਨ, ਯਾਨੀ ਕਿ ਨੀਅਰ ਅਬਾਊਟ ਢਾਈ ਪਰਸੈਂਟ ਹੀ ਕਹਿ ਸਕਦੇ ਹਾਂ ਆਪਾਂ। ਆਜ਼ਾਦ ਜਿਹੜੇ ਉਮੀਦਵਾਰ ਸੀਗੇ ਉਹਨਾਂ ਦਾ ਵੀ ਵੋਟ ਪਰਸੈਂਟ ਤੁਸੀਂ ਇਹ ਲਾ ਲਓ ਵੀ ਦੁੱਗਣੇ ਤੋਂ ਵੀ ਜ਼ਿਆਦਾ ਵਧਿਆ। ਉਹਨਾਂ ਦਾ ਵੋਟ ਪਰਸੈਂਟ ਪਹਿਲਾਂ ਐਮ ਐਲ ਏ ਦੀ ਸੀਟ 'ਤੇ ਟੂ ਪੁਆਇੰਟ ਨਾਈਨ ਫੋਰ ਸੀਗਾ, ਤਾਂ ਫਿਰ ਇਹ ਵੱਧ ਕੇ ਕਿੰਨਾ ਹੋ ਗਿਆ ਜੀ? ਸੈਵਨ ਪੁਆਇੰਟ ਏਟ ਸਿਕਸ। ਤਾਂ ਆਪਾਂ ਇਹ ਕਹਿ ਸਕਦੇ ਹਾਂ ਨੀਅਰ ਅਬਾਊਟ ਅੱਠ ਪਰਸੈਂਟ ਇਹਨਾਂ ਦਾ ਵੋਟ ਪਰਸੈਂਟ ਵਧਿਆ। ਤਾਂ ਹੁਣ ਇਹ ਜਿਹੜੇ ਆਪਾਂ ਆਂਕੜੇ ਦੇਖੇ, ਤਾਂ ਆਪਾਂ ਅਕਸਰ ਗੱਲ ਕਰਦੇ ਹੁੰਦੇ ਹਾਂ ਕਿ ਕਿਹੜੀ ਪਾਰਟੀ ਮਜ਼ਬੂਤ ਹੈ, ਕਿਹੜੀ ਨਹੀਂ। ਹੁਣ ਜੇ ਤੁਸੀਂ ਪੰਜਾਬ 'ਚ ਗੱਲ ਕਰੋ ਤਾਂ ਤਕਰੀਬਨ ਜਿਹੜੇ ਵੱਡੇ ਪੰਡਤ ਨੇ ਉਹ ਤੁਹਾਨੂੰ ਇਹ ਕਹਿਣਗੇ ਕਿ ਜੀ ਕਾਂਗਰਸ ਦੀ ਪੋਜੀਸ਼ਨ ਬਹੁਤ ਸਟਰੋਂਗ ਹੈ। ਪਰ ਜੇ ਆਪਾਂ ਇਤਿਹਾਸ 'ਚ ਜਾਈਏ ਜੀ, ਕਾਂਗਰਸ ਦਾ ਰਿਜ਼ਲਟ ਜਦੋਂ ਚੋਣਾਂ ਆਉਂਦੀਆਂ ਕੋਈ ਬੜਾ ਚੰਗਾ ਨਹੀਂ ਹੈਗਾ। ਕਾਂਗਰਸ ਆਪਦੀਆਂ ਸੀਟਾਂ ਨੂੰ ਇੰਟੈਕਟ ਨਹੀਂ ਕਰ ਸਕੀ। ਇਹਦਾ ਆਪਾਂ ਉਦਾਹਰਨ ਵੀ ਦਿੰਦੇ ਹਾਂ ਜੀ। ਉਦਾਹਰਨ ਇਹ ਹੈ ਵੀ ਹਰਿਆਣਾ 'ਚ ਤੁਸੀਂ ਦੇਖਿਆ ਹੋਊਗਾ, ਹਰਿਆਣਾ 'ਚ ਦਸ ਪੰਦਰਾਂ ਦਿਨ ਪਹਿਲਾਂ ਕੋਈ ਨਹੀਂ ਦੱਸ ਸਕਦਾ ਸੀ ਵੀ ਕਿਹਦੀ ਸਰਕਾਰ ਬਣਨੀ ਹੈ, ਤਾਂ ਉੱਥੇ ਕਾਂਗਰਸ ਜਿੱਤਦੀ ਜਿੱਤਦੀ ਹਾਰੀ ਹੈ।
ਤਾਂ ਉੱਥੇ ਜੇ ਆਪਾਂ ਰਿਜ਼ਲਟ ਦੇਖੀਏ ਤਾਂ ਕਾਂਗਰਸ ਨੂੰ ਸਿਰਫ ਸੈਂਤੀ ਸੀਟਾਂ ਹੀ ਆਈਆਂ ਸੀ। ਹਰਿਆਣਾ ਦੀ ਜਿਹੜੀ ਮੁੱਖ ਮੰਤਰੀ ਵਾਸਤੇ ਚੋਣ ਹੁੰਦੀ ਹੈ, ਜਿਹਨੂੰ ਆਪਾਂ ਐਮ ਐਲ ਏ ਦੀਆਂ ਸੀਟਸ ਵੀ ਕਹਿ ਦਿੰਦੇ ਹਾਂ, ਤਾਂ ਉੱਥੇ ਬੀਜੇਪੀ ਬਾਜੀ ਮਾਰ ਗਈ ਜੀ, ਉਹਨੇ ਅਠਤਾਲੀ ਸੀਟਸ ਮਤਲਬ ਜਿੱਤ ਲਈਆਂ। ਜੇ ਹੁਣ ਇਹਦਾ ਕਾਰਨ ਆਪਾਂ ਦੇਖੀਏ ਵੀ ਕੀ ਰਿਹਾ ਜੀ, ਇਹ ਬਾਗੀ ਕੈਂਡੀਡੇਟਸ ਦਾ ਜਿਹੜੀ ਬਗਾਵਤ ਹੈ ਕਾਂਗਰਸ 'ਚ, ਉਹ ਲੈ ਕੇ ਬਹਿ ਗਈ। ਤਾਂ ਜੇ ਇਹ ਹੁਣ ਆਪਾਂ ਹੁਣ ਪੰਜਾਬ ਦਾ ਕਿਉਂਕਿ ਚੋਣ ਆਉਣ ਵਾਲਾ ਹੈ, ਤਾਂ ਉੱਥੇ ਇਹ ਡਰ ਵੀ ਰਹਿੰਦਾ ਜੇ ਮੰਨ ਲਓ ਕੱਲ੍ਹ ਨੂੰ ਦੋ ਹਜ਼ਾਰ ਸਤਾਈ 'ਚ ਪੰਜਾਬ ਦੀਆਂ ਵੋਟਾਂ ਪੈਂਦੀਆਂ ਮੁੱਖ ਮੰਤਰੀ ਵਾਸਤੇ, ਤਾਂ ਉੱਥੇ ਕਾਂਗਰਸ ਦਾ ਸਭ ਤੋਂ ਵੱਡਾ ਜਿਹੜਾ ਖਤਰਾ ਹੋਊਗਾ ਨਾ ਜੀ, ਉਹ ਇਹ ਹੋਊਗਾ ਵੀ ਜਦੋਂ ਸੀਟਸ ਐਲਾਨ ਕਰਤੀਆਂ, ਇਹਨਾਂ ਦੇ ਬੰਦੇ ਸ਼ਿਫਟ ਕਰ ਜਾਂਦੇ ਆ, ਅਤੇ ਉਸ 'ਚ ਹੁਣ ਕਿਉਂਕਿ ਲੀਡਰ ਦਾ ਉੱਪਰੋਂ ਕੋਈ ਕੰਟਰੋਲ ਨਹੀਂ, ਤਾਂ ਉੱਥੇ ਨਾ ਪਾਰਟੀ ਨੂੰ ਢਾਹ ਬਹੁਤ ਲੱਗਦੀ ਹੈ। ਅਤੇ ਇਹ ਕੋਈ ਮੈਂ ਇੱਕ ਉਦਾਹਰਨ ਨਹੀਂ ਦੇ ਰਿਹਾ ਜਿੱਥੇ ਕਾਂਗਰਸ ਜਿੱਦੀ ਜਿੱਦੀ ਹਾਰੀ ਹੈ। ਕਾਂਗਰਸ ਜਿੱਦੀ ਜਿੱਦੀ ਰਾਜਸਥਾਨ 'ਚ ਵੀ ਹਾਰੀ ਹੈ, ਕਾਂਗਰਸ ਜਿੱਦੀ ਜਿੱਦੀ ਉਹ ਮੱਧ ਪ੍ਰਦੇਸ਼ 'ਚ ਵੀ ਉਹ ਹਾਰੀ ਹੈ, ਅਤੇ ਕਾਂਗਰਸ ਜਿੱਤ ਰਹੀ ਸੀ ਛੱਤੀਸਗੜ੍ਹ 'ਚ ਦੋ ਹਜ਼ਾਰ ਤੇਈ 'ਚ ਜਿਹੜੀਆਂ ਐਮ ਐਲ ਏ ਦੀਆਂ ਵੋਟਾਂ ਪਈਆਂ ਉੱਥੇ ਵੀ ਹਾਰੀ ਹੈ, ਅਤੇ ਕਾਂਗਰਸ ਉੜੀਸਾ 'ਚ ਵੀ ਹਾਰੀ ਹੈ, ਅਤੇ ਮੇਘਾਲਿਆ ਇਹਦੀ ਇੱਕ ਹੋਰ ਉਦਾਹਰਨ ਹੈ। ਤਾਂ ਜੇ ਆਪਾਂ ਦੇਖੀਏ ਵੀ ਰਾਜਸਥਾਨ ਦੇ ਵਿੱਚ ਕਿੰਨਾ ਡਰੋਪ ਆਇਆ, ਤਾਂ ਰਾਜਸਥਾਨ ਦੇ ਵਿੱਚ ਜਦੋਂ ਸਭ ਇਹ ਕਹਿ ਰਹੇ ਸੀ ਕਿ ਕਾਂਗਰਸ ਦੀ ਸਰਕਾਰ ਬਣੂਗੀ, ਉਸ ਵਕਤ ਵੀ ਉਹਨਾਂ ਦਾ ਅੰਦਰੂਨੀ ਕਲੇਸ਼ ਕਾਂਗਰਸ ਨੂੰ ਲੈ ਕੇ ਬਹਿ ਗਿਆ, ਜਿਹਦੇ 'ਚ ਅਸ਼ੋਕ ਗਹਿਲੋਤ ਅਤੇ ਸਚਿਨ ਪਾਇਲਟ ਦਾ ਆਪਾਂ ਨੂੰ ਪਤਾ ਹੈ ਵੀ ਛੱਤੀ ਦਾ ਅੰਕੜਾ ਹੈ ਜੀ, ਉਹਨਾਂ ਦੀ ਆਪਸ 'ਚ ਬਣਦੀ ਨਹੀਂ। ਤਾਂ ਇਹ ਨਾਰਾਜ਼ਗੀ ਵੀ ਰਹੀ ਕਿ ਕੁਛ ਜਾਟ ਅਤੇ ਗੁੱਜਰ ਵੋਟ ਵੀ ਉਹਨਾਂ ਨੂੰ ਨਹੀਂ ਪਈ। ਤਾਂ ਕਾਂਗਰਸ ਦਾ ਜਿਹੜਾ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਨੜਿਨਵੇਂ ਨੜਿਨਵੇਂ ਸੀਟਾਂ ਸੀਗੀਆਂ, ਨੜਿਨਵੇਂ, ਉਹ ਕਿੰਨੀਆਂ ਰਹਿ ਗਈਆਂ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਉੱਥੇ ਬੀਜੇਪੀ ਸਰਕਾਰ ਬਣਦੀ, ਉਹ ਛਿਆਹਠ ਹੀ ਰਹਿ ਗਈਆਂ ਜੀ। ਇਹਦਾ ਮਤਲਬ ਕਾਂਗਰਸ ਦਾ ਸੀਟ ਪਰਸੈਂਟ ਘੱਟ ਗਿਆ ਅੰਦਰੂਨੀ ਕਲੇਸ਼ ਕਰਕੇ। ਤਾਂ ਮੱਧ ਪ੍ਰਦੇਸ਼ 'ਚ ਵੀ ਇਹੀ ਆਪਾਂ ਕਹਿ ਸਕਦੇ ਹਾਂ। ਮੱਧ ਪ੍ਰਦੇਸ਼ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਜੀ ਜਿਹੜੀ ਕਾਂਗਰਸ ਨੂੰ ਲੈ ਬੈਠੀ, ਉਹ ਸਭ ਤੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਵੀ ਕਾਂਗਰਸ ਦੀ ਸਰਕਾਰ ਬਣਦੀ ਬਣਦੀ ਰਹੀ ਹੈ, ਤਾਂ ਉੱਥੇ ਬੀਜੇਪੀ ਨੇ ਅਠਤਾਲੀ ਪੁਆਇੰਟ ਪੰਜ ਪਰਸੈਂਟ ਨਾਲ ਸਰਕਾਰ ਬਣਾਤੀ, ਅਤੇ ਉੱਥੇ ਜੇ ਆਪਾਂ ਵੋਟ ਪਰਸੈਂਟ ਦੇਖੀਏ ਕਾਂਗਰਸ ਦਾ, ਉਹ ਚਾਲੀ ਪੁਆਇੰਟ ਚਾਰ ਰਿਹਾ। ਤਾਂ ਹੁਣ ਆਪਾਂ ਨੂੰ ਜੇ ਕੰਪੇਅਰ ਕਰੀਏ ਦੋਨਾਂ ਨੂੰ, ਅਠਤਾਲੀ ਪੁਆਇੰਟ ਪੰਜ ਬੀਜੇਪੀ ਦਾ ਅਤੇ ਕਾਂਗਰਸ ਦਾ ਚਾਲੀ ਪੁਆਇੰਟ ਚਾਰ, ਤੁਹਾਨੂੰ ਕੋਈ ਬਾਹਲਾ ਅੰਤਰ ਨਹੀਂ ਲੱਗੂਗਾ ਵੋਟ ਪਰਸੈਂਟ 'ਚ। ਪਰ ਦੇਖੋ ਉੱਥੇ ਵੀ ਇਹਨਾਂ ਦਾ ਅੰਦਰੂਨੀ ਕਲੇਸ਼ ਮੱਧ ਪ੍ਰਦੇਸ਼ 'ਚ, ਅਤੇ ਕੁਛ ਬੰਦੇ ਜਿਹੜੇ ਕਿ ਮੌਕੇ 'ਤੇ ਸ਼ਿਫਟ ਕਰੇ ਹੈ, ਜਿਵੇਂ ਮਾਧੋ ਰਾਓ ਸਿੰਧੀਆ ਦੀ ਗੱਲ ਕਰਦੇ ਹਾਂ ਆਪਾਂ ਜੀ, ਉਹ ਬਹੁਤ ਗੱਦਾਵਰ ਨੇਤਾ ਸੀ ਕਾਂਗਰਸ 'ਚ, ਉੱਥੇ ਉਹਨਾਂ ਦੀ ਪੁੱਛ ਪੜਤਾਲ ਨਹੀਂ ਹੋਈ ਅਤੇ ਉਹਨਾਂ ਨੇ ਆਪਦਾ ਸ਼ਿਫਟ ਕਰ ਲਿਆ ਅਤੇ ਉਹ ਬੀਜੇਪੀ 'ਚ ਆ ਗਏ, ਤਾਂ ਬੀਜੇਪੀ ਨੇ ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਬਣਾਤੀ। ਉਹਦੇ ਵਿੱਚ ਇੱਕ ਲਾਡਲੀ ਭੈਣਾਂ ਯੋਜਨਾ ਜਿਹ 'ਚ ਮਤਲਬ ਉਹ ਲੇਡੀਜ਼ ਨੂੰ ਕੈਸ਼ ਉਹਨਾਂ ਦੇ ਅਕਾਊਂਟ 'ਚ ਮਤਲਬ ਹਰ ਮਹੀਨੇ ਜਾਂ ਹਰ ਦੋ ਮਹੀਨਿਆਂ ਬਾਅਦ ਡਿਲੀਵਰ ਹੁੰਦਾ ਕੈਸ਼, ਉਹ ਲਾਡਲੀ ਭੈਣਾਂ ਯੋਜਨਾ ਵੀ ਇੱਕ ਕਾਰਨ ਰਹੀ ਹੈ ਵੀ ਮੱਧ ਪ੍ਰਦੇਸ਼ 'ਚ ਕਾਂਗਰਸ ਸਰਕਾਰ ਨਹੀਂ ਬਣਾ ਸਕੀ।
ਤਾਂ ਇਹ ਇਹ ਸਾਰਿਆਂ ਨੂੰ ਆਪਾਂ ਨੂੰ ਦੇਖ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਚੋਣ ਅਖਾੜਾ ਹੈ, ਉਹ ਬੜਾ ਜੀ ਗੁੰਝਲਦਾਰ ਹੋਊਗਾ। ਉੱਥੇ ਕਿਹੜੀ ਪਾਰਟੀ ਨੇ ਕਿਹੜੇ ਕਿਸ ਲੈਵਲ 'ਤੇ ਕਈ ਬਾਜੀ ਮਾਰਨੀ ਹੈ, ਇਹ ਆਪਾਂ ਹੁਣ ਨਹੀਂ ਦੱਸ ਸਕਦੇ, ਤਾਂ ਉਹ ਮੌਕੇ 'ਤੇ ਹੀ ਦੇਖਿਆ ਜਾਊ। ਪਰ ਕਾਂਗਰਸ ਦਾ ਜੇ ਆਪਾਂ ਇਤਿਹਾਸ ਪਿਛਲੇ ਦੋ ਤਿੰਨ ਸਟੇਟਾਂ 'ਚ ਤੁਹਾਨੂੰ ਗੱਲ ਦੱਸੀ ਹੈ ਮੈਂ, ਜੇ ਉੱਥੇ ਦੇਖੀਏ ਤਾਂ ਕਾਂਗਰਸ ਦਾ ਹਜੇ ਕੁਛ ਬੇੜੀ ਹੈ ਜਿਹੜੀ ਡਗਮਗਾ ਸਕਦੀ ਹੈ, ਕਿਉਂਕਿ ਉਹਨਾਂ 'ਤੇ ਜੀ ਲੀਡਰ ਕੰਟਰੋਲ ਨਹੀਂ ਹੁੰਦਾ ਅਤੇ ਜਦੋਂ ਸੀਟਾਂ ਵੰਡੀਆਂ ਜਾਣਗੀਆਂ ਉੱਥੇ ਹੀ ਕਾਂਗਰਸ ਨੂੰ ਮਾਰ ਪੈਣੀ ਹੈ। ਕਿਉਂਕਿ ਜੇ ਆਪਾਂ ਕਾਂਗਰਸ ਦੇ ਸੀ ਐਮ ਦੇ ਚਿਹਰੇ ਦਾ ਦੇਖੀਏ ਤਾਂ ਉਹਦੇ 'ਚ ਇੱਕ ਬੰਦਾ ਨਹੀਂ ਹੈਗਾ, ਉੱਥੇ ਤਿੰਨ ਚਾਰ ਬੰਦੇ ਦੌੜ 'ਚ ਹੈ, ਠੀਕ ਹੈ ਜੀ। ਤਾਂ ਆਪਾਂ ਦੇਖਿਆ ਸੀਗਾ ਰਾਜਾ ਵੜਿੰਗ ਸਾਹਿਬ ਜਿਹੜੇ ਪ੍ਰਧਾਨ ਸੀਗੇ, ਚਲੋ ਅੱਜ ਕੱਲ੍ਹ ਭਲਾ ਉਹ ਸੁਰਖੀਆਂ 'ਚ ਘੱਟ ਦਿਸਦੇ ਆ, ਬਾਜਵਾ ਸਾਹਿਬ ਜ਼ਿਆਦਾ ਬੋਲਦੇ ਆ। ਤਾਂ ਬਹੁਤ ਸਾਰੇ ਚੰਨੀ ਸਾਹਿਬ ਨੇ ਜਿਹੜੇ ਕਿ ਸ਼ਡਿਊਲ ਕਾਸਟ ਦਾ ਚਿਹਰਾ ਵੀ ਹੈ, ਅਤੇ ਪਰ ਦੇਖਣ ਵਾਲੀ ਇਹ ਗੱਲ ਹੋਊਗੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਕਿਹਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਂਦੀ ਹੈ। ਤਾਂ ਇਹ ਤਾਂ ਆਪਾਂ ਗੱਲ ਕੀਤੀ ਕਾਂਗਰਸ ਦੀ, ਅਤੇ ਜੇ ਆਪਾਂ ਦੇਖੀਏ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਹੁਣ ਆਮ ਆਦਮੀ ਪਾਰਟੀ ਦਾ ਥੋੜ੍ਹਾ ਜਿਹਾ ਜੇ ਉਹ ਦਿੱਲੀ ਜਿੱਤ ਜਾਂਦੇ ਫਿਰ ਗੱਲ ਹੋਰ ਹੋਣੀ ਸੀ, ਬਟ ਦਿੱਲੀ ਦੇ ਵਿੱਚ ਕੇਜਰੀਵਾਲ ਵੱਡੇ ਵੱਡੇ ਜਿਹੜੇ ਉਹਨਾਂ ਦੇ ਲੀਡਰ ਹੈ ਉਹ ਹਾਰ ਚੁੱਕੇ ਹੈ ਅਤੇ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਵੀ ਚਲੀ ਗਈ। ਇਹਦਾ ਪੂਰਾ ਹੀ ਇਫੈਕਟ ਇੱਥੇ ਪੰਜਾਬ 'ਚ ਰਹਿਣਾ ਹੈ ਜੀ। ਹਾਂ, ਭਗਵੰਤ ਮਾਨ ਜੱਦੋ ਜਹਿਦ ਕਰ ਰਹੇ ਆ, ਆਪਾਂ ਨੂੰ ਪਤਾ ਹੈ ਉਹ ਲੱਗੇ ਹੋਏ ਹੈ, ਪਰ ਹੁਣ ਇਹ ਦੇਖਣ ਵਾਲੀ ਗੱਲ ਹੋਊਗੀ ਵੀ ਉਹ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਕਿੰਨੀ ਕੁ ਵੋਟ ਪਰਸੈਂਟ ਭਗਵੰਤ ਮਾਨ ਨਾਲ ਜੁੜਦੀ ਹੈ, ਕਿਉਂਕਿ ਸੈਂਟਰ 'ਤੇ ਤਾਂ ਆਮ ਆਦਮੀ ਦੇ ਜਿਹੜੇ ਮੇਨ ਗੱਦਾਵਰ ਨੇਤਾ ਉਹ ਅੱਧਿਆਂ ਦੇ ਤਾਂ ਜੇਲ੍ਹ 'ਚ ਹੈਗੇ ਆ ਅਤੇ ਕਈਆਂ 'ਤੇ ਕੇਸ ਚੱਲ ਰਿਹਾ ਜੀ। ਸੋ ਆਮ ਆਦਮੀ ਦਾ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਡਾਊਨਫਾਲ ਹੈ ਉਹ ਇਹਨਾਂ ਨੂੰ ਕਿਤੇ ਲੈ ਨਾ ਬੈਠੇ। ਸੋ ਤੀਜੀ ਜਿਹੜੀ ਪਾਰਟੀ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਦੋ ਫਾੜ ਹੋ ਚੁੱਕੀ ਉਹਦੇ ਚੋਂ ਕੁਛ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਾ ਚੁੱਕੇ ਹੈ। ਤਾਂ ਇਹ ਹੁਣ ਦੇਖਣ ਵਾਲੀ ਗੱਲ ਹੋਊਗੀ ਵੀ ਉਹ ਮਾਲਵੇ ਦੇ ਵਿੱਚ ਕਿੰਨਾ ਕੁ ਇਫੈਕਟ ਪਾਉਂਦੇ ਆ। ਅਤੇ ਆਪਾਂ ਨੂੰ ਹੁਣ ਪਤਾ ਹੈ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ ਜਦੋਂ, ਤਾਂ ਲੰਬੀ ਜਿਹੜਾ ਉਹਨਾਂ ਦਾ ਗੜ੍ਹ ਹੈ ਅਤੇ ਇਹ ਜਿੰਨਾ ਏਰੀਆ ਹੈ ਇੱਥੇ ਤਾਂ ਅਕਾਲੀਆਂ ਦਾ ਪਕੜ ਹੈਗੀ ਹੈ। ਹੁਣ ਇਹ ਦੇਖਣ ਵਾਲੀ ਗੱਲ ਹੈ ਵੀ ਇਹ ਅਕਾਲੀ ਦਲ ਕਿੰਨਾ ਕੁ ਆਪਦਾ ਗਰਾਊਂਡ ਵਰਕ ਕਰਦੀ ਹੈ ਅਤੇ ਉਸ ਨੂੰ ਅਗਾਂਹ ਸੀਟਾਂ 'ਚ ਕਨਵਰਟ ਕਰਦੀ ਹੈ। ਤਾਂ ਇਹ ਆਪਾਂ ਤਕਰੀਬਨ ਸਰ ਦੇਖੋ, ਹੁਣ ਜਿਹੜੀ ਬਹੁਜਨ ਸਮਾਜ ਪਾਰਟੀ ਹੈ ਉਹਦਾ ਵੀ ਇਫੈਕਟ ਦੇਖਣ ਨੂੰ ਹੋਊਗਾ ਵੀ ਕਿੰਨਾ ਕੁ ਉਹ ਆਪਣਾ ਪਰਸੈਂਟੇਜ ਸੀਟ ਪਰਸੈਂਟ ਵਧਾਉਂਦੇ ਹੈ। ਹੁਣ ਜਿਹੜੇ ਆਜ਼ਾਦ ਹੋਣਗੇ, ਆਜ਼ਾਦ 'ਚ ਬੇਸਿਕਲੀ ਆਪਾਂ ਇਹ ਕਹਿੰਦੇ ਵੀ ਜਦੋਂ ਕਿਸੇ ਪਾਰਟੀ 'ਚੋਂ ਟਿਕਟ ਕਿਸੇ ਨੂੰ ਨਹੀਂ ਮਿਲਦੀ ਉਹ ਆਜ਼ਾਦ ਖੜ੍ਹਾ ਹੁੰਦਾ, ਉਹ ਵੀ ਪੂਰਾ ਹੀ ਇਫੈਕਟ ਪਾਉਂਦਾ। ਤਾਂ ਜਿਹੜਾ ਆਪਣਾ ਦੋ ਹਜ਼ਾਰ ਸਤਾਈ ਦੀ ਚੋਣਾਂ ਹੋਣਗੀਆਂ ਜੀ, ਉੱਥੇ ਇੱਕ ਜੇ ਦੇਖ ਗਏ ਆਪਾਂ ਬਾਕੀ ਸਾਰਿਆਂ ਦਾ ਐਨਾਲਾਈਸਿਸ ਕਰਕੇ ਤਾਂ ਬੀਜੇਪੀ ਦਾ ਵੋਟ ਪਰਸੈਂਟ ਬਹੁਤ ਵਧਿਆ ਸੀਗਾ ਜੀ। ਤਾਂ ਇਹ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਦੋ ਹਜ਼ਾਰ ਸਤਾਈ 'ਚ ਸਰਕਾਰ ਬਣੂਗੀ, ਬੀਜੇਪੀ ਇੱਕ ਮੁੱਖ ਪਾਰਟੀ ਹੋਊਗੀ ਸਰਕਾਰ ਬਣਾਉਣ ਦੇ ਵਿੱਚ। ਇਹ 'ਚ ਕੋਈ ਸ਼ੱਕ ਨਹੀਂ ਕਿ ਬੀਜੇਪੀ ਆਪਣਾ ਵੋਟ ਪਰਸੈਂਟ ਪੰਜਾਬ ਦੇ ਵਿੱਚ ਬਹੁਤ ਪਿੱਛੇ ਕਈ ਸਾਲਾਂ ਤੋਂ ਉਹਨੇ ਵਧਾਇਆ ਹੈ, ਅਤੇ ਉਹ ਭਲਾ ਕਿ ਪੇਂਡੂ ਖੇਤਰ ਦੇ ਵਿੱਚ ਉਹਨੂੰ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ, ਪਰ ਇਹ ਦੇਖਣ ਵਾਲੀ ਗੱਲ ਹੋਊਗੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਪਾਰਟੀਆਂ ਤੋਂ ਬਾਗੀ ਹੋਣਗੇ, ਉਹ ਕਿੰਨੀਆਂ ਕੁ ਸੀਟਾਂ ਜਿੱਤਦੇ ਆ, ਤਾਂ ਫਿਰ ਜਿਹੜਾ ਅੰਕਲਨ ਹੈ ਉਹ ਦੋ ਹਜ਼ਾਰ ਸਤਾਈ 'ਚ ਬੈਠੂਗਾ। ਤਾਂ ਹੋਪ ਅੱਜ ਜਿਹੜਾ ਆਪਾਂ ਨੂੰ ਐਨਾਲਾਈਸਿਸ ਕੀਤਾ ਆਪਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਾਰੇ, ਇਹ ਸਾਰਿਆਂ ਨੂੰ ਪਸੰਦ ਆਇਆ ਹੋਊਗਾ ਜੀ। ਤਾਂ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ।